ਉਧਰ ਨੂੰ ਟਰੈਕਟਰਾਂ ਦੇ ਜਿਹੜੇ ਮੂੰਹ ਆ, ਉਹਨਾਂ ਦੇ ਜਿਹੜੇ ਮੂੰਹ ਆ, ਉਹਨਾਂ ਨੂੰ ਕਰ ਲਓ। ਇਹ ਬੇਨਤੀ ਆ ਸਾਰਿਆਂ ਨੂੰ।
ਹਾਂਜੀ ਸਰ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘ ਦੋਨਾ। ਇਹ ਅੱਜ ਜਿਹੜਾ ਸਟੇਡੀਅਮ ਦੇ ਵਿੱਚ ਟਰੈਕਟਰਾਂ ਦਾ ਇਕੱਠ ਕੀਤਾ ਹੈ, ਰੋਸ ਮਾਰਚ ਕਰ ਰਹੇ। ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਲੈਂਡ ਪੂਲਿੰਗ ਸਕੀਮ ਚਲਾਈ ਆ, ਉਹਦੇ ਵਿਰੋਧ ਦੇ ਵਿੱਚ, ਕਿ ਇਹ ਜਿਹੜੀ ਜ਼ਮੀਨ ਆ, ਇਹ ਸਾਡੀ ਮਾਂ ਆ। ਜੇ ਸਾਡੀ ਮਾਂ ਨੂੰ ਇੱਕ ਉਂਗਲ ਵੀ ਅਗਲਾ ਕਰੂਗਾ, ਉਂਗਲ ਵੀ ਲਾਊਗਾ, ਤਾਂ ਅਸੀਂ ਉਹਦਾ ਗੁੱਟ ਵੱਢਾਂਗੇ। ਇਸ ਕਰਕੇ ਇਹ ਜਿਹੜੀ ਧਰਤੀ ਆ, ਗਦਰੀ ਬਾਬਿਆਂ ਦੀ, ਬੱਬਰ ਬਾਬਿਆਂ ਦੀ, ਸਰਦਾਰ ਭਗਤ ਸਿੰਘ ਜੀ ਹੋਣਾਂ ਦੀ ਆ। ਇਸ ਕਰਕੇ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹ ਸਕੀਮ ਨੂੰ ਤੁਰੰਤ ਰੱਦ ਕੀਤਾ ਜਾਵੇ। ਇਹ ਜਿਹੜੀ ਸਕੀਮ ਆ, ਕਿਸਾਨਾਂ ਲਈ, ਮਜ਼ਦੂਰਾਂ ਲਈ ਬਹੁਤ ਘਾਟੇਵੰਦ ਆ, ਕਿਉਂ ਇੱਕ ਖੇਤ ਲੈ ਕੇ 40 ਮਰਲੇ ਸਾਨੂੰ ਦੇਣੇ ਆ। ਦੂਸਰੇ ਜਿਹੜਾ ਵਾ ਪਤਾ ਨਹੀਂ ਕਦੋਂ ਉਹਦਾ ਵਿਕਾਸ ਹੋਵੇ, ਕਦੋਂ ਕੀ ਹੋਵੇ, 5 ਸਾਲ ਜਾਂ 10 ਸਾਲ ਬਾਅਦ ਉਹਦਾ ਵਿਕਾਸ ਹੁੰਦਾ ਕਿ ਨਹੀਂ ਹੁੰਦਾ। ਇਹ ਸਰਕਾਰ ਤਾਂ ਦਿਨਾਂ ਦੀ ਪ੍ਰਾਹੁਣੀ ਆ, ਇਹ ਸਰਕਾਰ ਤਾਂ ਤਿਆਰੀ ਆ ਜਾਣ ਦੀ। ਇਹ ਸਰਕਾਰ ਦਾ ਤੇ ਉਹ ਕੰਮ ਆ ਜਿੱਦਾਂ ਹੱਡਾ ਰੇੜੀ ਵਾਲੀ ਕੁੱਤੀ ਹੁੰਦੀ ਆ, ਉਹਨੂੰ ਸਾਰੀ ਦਿਹਾੜੀ, ਸਾਰੇ ਮਹੀਨਾ ਭਰ ਮੀਟ ਉਹਨੂੰ ਮਿਲਦਾ ਰਹਿਣਾ, ਜਿੰਨੇ ਪਸ਼ੂ ਮਰਦੇ ਉਹ ਮੀਟ ਖਾਂਦੀ ਹੈ। ਜੇਕਰ ਮੀਟ ਨਹੀਂ ਮਿਲਦਾ, ਉਹ ਫਿਰ ਰਾਹ ਜਾਂਦੇ ਕਿਸਾਨਾਂ ਨੂੰ ਢਾਉਂਦੀ ਆ, ਲੋਕਾਂ ਨੂੰ ਢਾਉਂਦੀ ਆ, ਲੋਕਾਂ ਨੂੰ ਖਾਂਦੀ ਆ। ਉਹ ਹਾਲ ਸਰਕਾਰ ਦਾ। ਜੇਕਰ ਅੱਜ ਅਸੀਂ ਕਿਸਾਨ ਸੁੱਤੇ ਰਹਿ ਗਏ ਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਮੀਨ ਵੀ ਸਾਡੀ ਇਹ ਕਬਜ਼ੇ ਕਰੂਗੀ, ਹੜੱਪ ਕਰੂਗੀ। ਇਸ ਕਰਕੇ ਅਸੀਂ ਸਾਰਾ ਇਲਾਕਾ ਵਾਸੀ ਕਿ ਟੋਟਲ ਪੰਜਾਬ ਦੇ ਵਿੱਚ ਅੱਜ ਟਰੈਕਟਰ ਮਾਰਚ ਆ, ਜਿਹਦੇ 'ਚ ਸਾਰੀਆਂ ਜਥੇਬੰਦੀਆਂ, ਸਾਰੀਆਂ ਸਿਆਸੀ ਜਥੇਬੰਦੀਆਂ ਸਾਰੇ ਇਕੱਠੇ ਹੋ ਕੇ ਅੱਜ ਸਰਕਾਰ ਦੇ ਖਿਲਾਫ ਰੋਸ ਮਾਰਚ ਕੱਢ ਰਹੇ ਆ। ਇਸ ਕਰਕੇ ਇਸ ਸਟੇਡੀਅਮ ਆਲੇ ਦੁਆਲੇ ਸਟੇਡੀਅਮ ਦੇ ਵਿੱਚ ਚੱਲੂਗਾ, ਢੇਰੀਆਂ, ਸਿਆਣੀਵਾਲ, ਸਰਪੁਰਾ, ਸਰਪੁਰੇ ਤੋਂ ਮੇਨ ਰੋਡ, ਸ਼ੰਕਰ ਵਾਲੇ ਰੋਡ ਹੁੰਦੇ ਆ, ਨਕੋਦਰ ਐਸਡੀਐਮ ਦਫ਼ਤਰ ਦੇ ਸਾਹਿਬ ਦੇ ਮੂਹਰੇ ਬ੍ਰੇਕ ਲਾਵਾਂਗੇ 5-7 ਮਿੰਟ, ਉਸ ਤੋਂ ਬਾਅਦ ਥਾਣੇ ਮੋਹਰ ਦੀ ਇੱਥੇ ਆ ਕੇ ਵਾਪਸੀ ਹੋ ਜਾਊਗੀ। ਇਸ ਕਰਕੇ ਇਸ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹ ਉਹ ਦੁਆਬੇ ਦੀ ਧਰਤੀ ਆ, ਇਹ ਉਹ ਪੰਜਾਬ ਦੀ ਧਰਤੀ ਆ ਜਿਨ੍ਹਾਂ ਨੇ ਇੱਥੋਂ ਮੁਗਲ ਭਜਾਏ, ਜਿਨ੍ਹਾਂ ਨੇ ਅੰਗਰੇਜ਼ ਭਜਾਏ। ਇਹ ਤਾਂ ਕਿਹੜੇ ਖੇਤ ਦੀ ਮੂਲੀ ਆ? ਇਹ ਤਾਂ ਪਿਛਲੀ ਵਾਰੀ ਭੁਲੇਖੇ ਨਾਲ ਸਾਡੇ ਭਰਾਵਾਂ ਨੇ ਕੋਈ ਗਲਤੀਆਂ ਕੀਤੀਆਂ ਕਰਕੇ ਸਰਕਾਰ ਆ ਗਈ, ਜਿਹੜੀ ਕਿ ਅੱਜ ਕਿਸਾਨਾਂ ਦੇ ਗਲ ਦੇ ਵਿੱਚ ਫਾਹਾ ਪਾ ਰਹੀ ਆ। ਤੁਸੀਂ ਇਹ ਦੇਖੋ ਵੀ ਜੇ 30,000 ਰੁਪਈਆ ਸਾਨੂੰ ਇਹ ਖੇਤ ਦਾ ਠੇਕਾ ਵੀ ਦੇਣਗੇ, ਉਹ ਵੀ 3 ਸਾਲ ਵਾਸਤੇ ਦੇਣਾ, ਉਹ ਪਰਿਵਾਰ ਕੀ ਕਰੂਗਾ? ਉਹ ਅਖੀਰ ਰੇਹੜੀ ਲਾਊਗਾ, ਦੇਖਦੇ ਹਾਂ ਅਸੀਂ ਜਿਹੜੇ ਇੱਧਰ ਮੋਹਾਲੀ ਵਾਲੇ ਪਲਾਟ ਕੱਟੇ ਗਏ ਸੀਗੇ, ਉੱਥੇ ਦੇ ਜਿੰਨੇ ਕਿਸਾਨ ਆ ਤੁਸੀਂ ਪਤਾ ਕਰੋ, ਕੋਈ ਚਾਹ ਦੀ ਰੇਹੜੀ ਲਾਉਂਦਾ, ਕੋਈ ਮੂੰਗਫਲੀ ਦੀ ਰੇਹੜੀ ਲਾਉਂਦਾ, ਕੋਈ ਕਾਸੇ ਦੀ ਰੇਹੜੀ ਲਾਉਂਦਾ। ਇਸ ਕਰਕੇ ਅਸੀਂ ਜਿਹੜੇ ਆ ਦੁਆਬੇ ਵਾਲੇ ਕੀ ਸਾਰੇ ਪੰਜਾਬ ਵਾਲੇ 1 ਇੰਚ ਵੀ ਧਰਤੀ ਜਿਹੜੀ ਆ ਸਰਕਾਰ ਨੂੰ ਨਹੀਂ ਦੇਵਾਂਗੇ। ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ 'ਚ ਤੁਹਾਡਾ ਪਿੰਡਾਂ 'ਚ ਵੜਨਾ ਬੰਦ ਕਰ ਦੇਵਾਂਗੇ। ਜਿੱਦਾਂ ਕੋਈ ਦੇ ਪਿੰਡ 'ਚ ਕੋਈ ਹਲਕਿਆ ਕੁੱਤਾ ਆ ਜਾਂਦਾ ਨਾ, ਉਹਦੇ ਇੱਟਾਂ ਮਾਰ-ਮਾਰ ਭਜਾਈਦਾ। ਇਦਾਂ ਜੇ ਕਿਤੇ ਆਮ ਪਾਰਟੀ ਦਾ ਕੋਈ ਲੀਡਰ, ਐਮਐਲਏ, ਕੋਈ ਪ੍ਰਧਾਨ, ਕੋਈ ਅਫਸਰ ਵੜਿਆ ਤੇ ਉਹਨਾਂ ਨੂੰ ਇੱਟਾਂ ਮਾਰ-ਮਾਰ ਕੇ ਭਜਾਵਾਂਗੇ। ਇਸ ਕਰਕੇ ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਆ ਕਿ ਜਿਹੜੀ ਲੈਂਡ ਪੂਲਿੰਗ ਸਕੀਮ ਆ, ਇਹਨੂੰ ਰੱਦ ਕੀਤਾ ਜਾਵੇ, ਤੁਰੰਤ ਰੱਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਨਵਜੋਤ ਸਿੰਘ ਦਹੀਆ, ਹਲਕਾ ਇੰਚਾਰਜ ਕਾਂਗਰਸ ਪਾਰਟੀ। ਕਿਉਂਕਿ ਸਾਡੇ ਕਿਸਾਨ ਵੀਰਾਂ ਨੇ ਅੱਜ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਉਹਨਾਂ ਦੇ ਹੱਕਾਂ ਤੇ ਔਰ ਉਹਨਾਂ ਦੇ ਘਰਾਂ ਨੂੰ ਇਹ ਡਾਕਾ ਪੈ ਰਿਹਾ ਹੈ ਔਰ ਇਹ ਜਿਹੜੀ ਲੋਕ ਮਾਰੂ ਔਰ ਕਿਸਾਨ ਮਾਰੂ ਨੀਤੀ ਆਮ ਆਦਮੀ ਪਾਰਟੀ ਲੈ ਕੇ ਆਈ ਹੈ, ਉਹਦੇ ਲਈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਸਪੋਰਟ ਕਰਨ ਲਈ ਇੱਥੇ ਪਹੁੰਚਿਆ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਕਹਿਣੀ ਚਾਹੁੰਦਾ ਕਿ ਪੰਜਾਬ ਦਾ ਤਾਂ ਜੋ ਹਾਲਾਤ ਹੈਗੇ ਹੈਗੇ, ਆਪਾਂ ਕਿਉਂਕਿ ਨਕੋਦਰ ਦੇ ਵਿੱਚ ਇਹ ਮਾਰਚ ਕੱਢ ਰਹੇ ਹਾਂ, ਤਕਰੀਬਨ ਜੋ ਅਸੀਂ ਸਰਵੇ ਕੀਤਾ, 1200 ਏਕੜ ਤੋਂ ਵੱਧ ਕਲੋਨੀਆਂ ਆਲਰੇਡੀ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਵਿਹਲੀਆਂ ਪਈਆਂ। ਜੇ ਆਪਾਂ ਉਹਦੀ ਗੱਲ ਕਰੀਏ, ਜੇ 10 ਮਰਲੇ ਦਾ ਵੀ ਪਲਾਟ ਹੋਵੇ ਤੇ ਤਕਰੀਬਨ 35 ਤੋਂ 40 ਹਜ਼ਾਰ ਪਲਾਟ ਹਜੇ ਨਕੋਦਰ ਦੇ ਆਲੇ ਦੁਆਲੇ ਜਿਹੜੇ ਵਿਹਲੇ ਪਏ ਆ। ਔਰ ਜੇ ਇੱਕ ਘਰ 'ਚ ਚਾਰ ਜੀਅ ਵੀ ਰਹਿੰਦੇ ਹੋਣ ਤੇ ਤੁਸੀਂ ਸੋਚੋ ਕਿ ਉਨੀ ਨਕੋਦਰ ਦੀ ਪਾਪੂਲੇਸ਼ਨ ਨਹੀਂ ਹੈਗੀ ਜਿੰਨੇ ਪਲਾਟ ਵਿਹਲੇ ਪਏ ਆ। ਇਹ ਸਿਰਫ ਪੈਸੇ ਖਾਣ ਦੀ, ਹੜੱਪਣ ਦੀ ਔਰ ਲੋਕਾਂ ਨੂੰ ਮਾਰਨ ਦੀ ਜਿਹੜੀ ਨੀਤੀ ਹੈ। ਔਰ ਜਿਵੇਂ ਕਿ ਤੁਸੀਂ ਸਮਝਦੇ ਹੋ ਕਿ ਕਿਸਾਨ ਅੱਗੇ ਸੌੜੀ ਹੋ ਗਿਆ, ਕਿਉਂਕਿ ਪਹਿਲਾਂ ਮਿਨੀਮਮ ਸਪੋਰਟ ਪ੍ਰਾਈਸ ਦੇ ਵਿੱਚ, ਉਹਦੇ ਵਿੱਚ ਕੋਈ ਫੈਸਲਾ ਨਹੀਂ ਕਰ ਪਾ ਰਹੀ ਸੈਂਟਰ ਦੀ ਸਰਕਾਰ। ਔਰ ਹੁਣ ਇਹ ਜਿਹੜਾ ਨਵਾਂ 34,000 ਏਕੜ ਤਕਰੀਬਨ ਜੇ ਆਪਾਂ ਲੈ ਕੇ ਚੱਲੀਏ ਤੇ 700, 600 ਏਕੜ ਦਾ ਪਿੰਡ ਹੁੰਦਾ ਹੈ, 60 ਪਿੰਡ 1 ਮਿੰਟ ਦੇ ਵਿੱਚ ਜਿਹੜੇ ਆ ਉਹ ਤਬਾਹ ਹੋ ਜਾਣੇ ਆ। ਸੋ ਅਸੀਂ ਕਿਸਾਨਾਂ ਨੂੰ ਸਪੋਰਟ ਕਰਦੇ ਹਾਂ ਔਰ ਅਸੀਂ ਅੱਗੇ ਵੀ ਬਹੁਤ ਧਰਨੇ ਪਾਰਟੀ ਵੱਲੋਂ ਦਿੱਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਮੁੱਦੇ ਦੇ ਉੱਤੇ ਕਾਂਗਰਸ ਪਾਰਟੀ ਨੂੰ ਜੋ ਕੁਝ ਵੀ ਕਰਨਾ ਪਊਗਾ, ਭਾਵੇਂ ਸਾਨੂੰ ਆਪਣੇ ਲਈ ਮਰਨ ਵਰਤ ਵੀ ਰੱਖਣੇ ਪੈਣ ਸਾਡੇ ਕਿਸਾਨ ਵੀਰਾਂ ਦੇ ਨਾਲ, ਔਰ ਜੋ ਵੀ ਕਿਸਾਨ ਜਥੇਬੰਦੀਆਂ ਇਹਦੇ ਲਈ ਪ੍ਰੋਗਰਾਮ ਦੇਣਗੀਆਂ, ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਹਮੇਸ਼ਾ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਵਾਂਗੇ। ਮੈਂ ਸਮਝਦਾ ਹਾਂ ਕਿ ਅਸੀਂ ਪੰਜਾਬ ਨੇ ਬਹੁਤ ਵੱਡੇ ਵੱਡੇ ਸੰਤਾਪ ਹੰਢਾਏ ਆ। ਜੇ ਵਿਭਾਜਨ ਹੋਇਆ, ਪਾਰਟੀਸ਼ਨ ਹੋਇਆ, ਤੇ ਪਹਿਲਾਂ ਅਸੀਂ ਪਾਕਿਸਤਾਨ 'ਚ ਆਪਣਾ ਸਭ ਕੁਝ ਛੱਡ ਕੇ ਆਏ ਹਾਂ। ਉਦੋਂ ਵੀ ਹਿੰਦੁਸਤਾਨ ਦਾ ਕੋਈ ਐਡਾ ਵੱਡਾ ਵਿਭਾਜਨ ਨਹੀਂ ਹੋਇਆ ਸੀ ਜੋ ਬੰਗਾਲ ਔਰ ਪੰਜਾਬ ਦੇ ਨਾਲ ਹੋਇਆ। ਉਹਦੇ ਬਾਅਦ ਅਸੀਂ ਪੰਜਾਬੀ ਸੂਬੇ ਦੇ ਵਿੱਚ ਇਹਨਾਂ ਨੇ ਸਾਨੂੰ ਹੋਰ ਛੋਟਾ ਕਰਤਾ। ਔਰ ਉਹਦੇ ਬਾਅਦ ਆਪਾਂ ਜੇ ਗੱਲ ਕਰੀਏ ਤੇ ਅੱਜ 84 ਦੇ ਦੰਗਿਆਂ ਤੋਂ ਬਾਅਦ ਮਾੜਾ ਮੋਟਾ ਉੱਠੇ ਸੀ ਤੇ ਹੁਣ ਆ ਵਿਦੇਸ਼ਾਂ ਦੇ ਵਿੱਚ ਇਹਨਾਂ ਨੇ ਆ ਜਿਹੜੇ ਆਈਲੈਟ ਸੈਂਟਰ ਔਰ ਟਿਊਸ਼ਨ ਸੈਂਟਰ ਬਣਾ ਬਣਾ ਕੇ ਸਾਡੇ ਕਿਸਾਨਾਂ ਨੂੰ ਲੁੱਟਿਆ, ਜ਼ਮੀਨਾਂ ਗਈਆਂ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬੜੀ ਮੁਸ਼ਕਲ ਇਹ ਗੱਲ ਬਣਦੀ ਹੈ। ਜੇ ਗੱਲ ਕਰੀਏ 30,000 ਏਕੜ, ਇਹ ਦੇ 30,000 ਪ੍ਰਤੀ ਏਕੜ ਦੇ ਵੀ ਦੇਣਗੇ, ਉਹ ਟਰੈਕਟਰ ਟਰਾਲੀਆਂ, ਉਹਨਾਂ ਮਸ਼ੀਨਾਂ ਦਾ, ਉਹਨਾਂ ਦੇ ਕਾਰੋਬਾਰ ਦਾ, ਉਹਦੀ ਨੌਕਰੀ ਦਾ, ਜਿਹੜਾ ਕਿ ਇੱਕ ਸਵੈ ਕਿੱਤਾ ਅੱਜ ਕਿਸਾਨ ਦਾ ਹੈਗਾ, ਉਹ ਕਿੱਥੇ ਜਾਊਗਾ? ਸੋ ਇੱਕ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਿਆ ਸੀ, ਜਿਹਦੇ ਵਿੱਚ ਇਹ ਸੀਗਾ ਕਿ ਜਿਹਦੀ ਜ਼ਮੀਨ ਐਕਵਾਇਰ ਹੋਣੀ ਹੈ, ਜੇ ਉਹ 80% ਬੰਦੇ ਐਗਰੀ ਨਹੀਂ ਕਰਦੇ ਜ਼ਮੀਨ ਐਕਵਾਇਰ ਹੋਣ ਨੂੰ, ਤੇ ਉਹ ਜ਼ਮੀਨ ਐਕਵਾਇਰ ਨਹੀਂ ਹੋ ਸਕਦੀ। ਉਸ ਕਾਨੂੰਨ ਨੂੰ ਵੀ ਇਹਨਾਂ ਨੇ ਛਿੱਕੇ ਟੰਗ ਕੇ ਇਹ ਜਿਹੜਾ ਕੰਮ ਕੀਤਾ ਹੈ, ਬਹੁਤ ਗਲਤ ਹੈ। ਔਰ ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਔਰ ਆਪਣੇ ਸਾਰੀ ਕਾਂਗਰਸ ਪਾਰਟੀ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਪੂਰਾ ਸਹਿਯੋਗ ਇਸ ਮੁੱਦੇ ਤੇ ਦੇਣ ਦਾ ਵਾਅਦਾ ਕਰਦੇ ਹੋਏ ਔਰ ਆਸ ਕਰਦਾ ਹਾਂ ਕਿ ਗਵਰਨਮੈਂਟ, ਸੁੱਤੀ ਗਵਰਨਮੈਂਟ ਜਾਗੂਗੀ ਔਰ ਇਹ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਜਲਦੀ ਤੋਂ ਜਲਦੀ ਸਕ੍ਰੈਪ ਕਰਕੇ ਇਹਨੂੰ ਵਾਪਸ ਕਰੂਗੀ। ਬਹੁਤ ਬਹੁਤ ਧੰਨਵਾਦ। ਜੈ ਜਵਾਨ, ਜੈ ਕਿਸਾਨ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।